Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ ਡੀਸੀ ਦੇ ਵਿੱਚ ਨੈਸ਼ਨਲ ਗਾਰਡ ਸੰਬੰਧੀ ਕੀ ਅਪਡੇਟ ਆ। ਲਗਾਤਾਰ 2-3 ਦਿਨ ਤੋਂ ਅਸੀਂ ਤੁਹਾਡੇ ਨਾਲ ਖਬਰ ਸਾਂਝੀ ਕਰਦੇ ਆ ਰਹੇ ਹਾਂ। ਇੱਕ ਸਮਿਥਸੋਨੀਅਨ ਅਜਾਇਬ ਘਰਾਂ ਦੇ ਰਿਵਿਊ ਦਾ ਮਾਮਲਾ ਅਮਰੀਕਾ ਦੇ ਵਿੱਚ ਇਸ ਵੇਲੇ ਬਹੁਤ ਚਰਚਾ ਦੇ ਵਿੱਚ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ। ਪੱਤਰਕਾਰ ਆਸਟਨ ਟਾਈਸ ਦਾ ਮਾਮਲਾ, ਵਾਸ਼ਿੰਗਟਨ ਪੋਸਟ ਨੇ ਅੱਜ ਇੱਕ ਖਾਸ ਉਹਦੇ ਉੱਤੇ ਐਕਸਕਲੂਸਿਵ ਪੇਪਰ ਪਬਲਿਸ਼ ਕੀਤਾ, ਉਹਦੇ ਬਾਰੇ ਗੱਲਬਾਤ ਕਰਾਂਗੇ। ਕੋਰਟ ਦਾ ਜਿਹੜਾ ਫੈਸਲਾ ਆ, ਉਹ ਡੌਜ ਦੇ ਜਾਣੀ ਕਿ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ ਦੇ ਹੱਕ ਦੇ ਵਿੱਚ ਗਿਆ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੇ ਇਲੀਨੋਇਸ ਨੇ ਜਿਹੜੀ ਆਰਟੀਫੀਸ਼ੀਅਲ ਇੰਟੈਲੀਜੈਂਸ ਥੈਰੇਪੀ ਆ, ਉਹਦੇ ਉੱਤੇ ਪਾਬੰਦੀ ਲਾ ਦਿੱਤੀ ਹੈ, ਕੀ ਮਾਮਲਾ ਵੀ ਤੁਹਾਡੇ ਨਾਲ ਸਾਂਝਾ ਕਰਨਾ। ਸਭ ਤੋਂ ਪਹਿਲੀ ਗੱਲਬਾਤ ਨੈਸ਼ਨਲ ਗਾਰਡਸ ਬਾਰੇ। ਅਮਰੀਕਾ ਦੇ ਵਿੱਚ ਜਿਹੜੇ ਸੋਲਜੀਅਰਸ ਨੇ, ਉੱਥੇ ਦਿਸਣਾ ਸ਼ੁਰੂ ਹੋ ਗਏ ਆ ਵਾਸ਼ਿੰਗਟਨ ਡੀਸੀ ਦੀਆਂ ਸਟਰੀਟਸ ਦੇ ਉੱਤੇ, ਕਿਉਂਕਿ ਪ੍ਰੈਜ਼ੀਡੈਂਟ ਟਰੰਪ ਨੇ ਸਿੱਧਾ ਕੰਟਰੋਲ ਲੋਕਲ ਪੁਲਿਸ ਡਿਪਾਰਟਮੈਂਟ ਦਾ ਆਪਣੇ ਕੋਲ ਲੈ ਲਿਆ ਸੀ। ਪਹਿਲਾਂ ਕਿਹਾ ਸੀ ਲੈ ਲੈਣਾ, ਫਿਰ ਲੈ ਲਿਆ, ਫਿਰ ਹੁਕਮ ਜਾਰੀ ਕੀਤਾ। ਹੁਣ ਅਸਲ ਦੇ ਵਿੱਚ ਜਿਹੜੇ ਸੋਲਜੀਅਰਸ ਨੇ ਉੱਥੇ ਸਟਰੀਟ ਦੇ ਉੱਤੇ ਅੱਜ, ਜਦੋਂ ਅਸੀਂ ਤੁਹਾਡੇ ਨਾਲ ਬੁੱਧਵਾਰ ਨੂੰ ਗੱਲਬਾਤ ਕਰ ਰਹੇ ਹਾਂ, ਤਾਂ ਪਹੁੰਚ ਚੁੱਕੇ ਆ। ਹੁਣ ਰੌਲਾ ਇਹ ਆ ਵੀ ਉਹਦੀ ਕਮਾਂਡ ਕਲੀਅਰ ਨਹੀਂ ਹੈ। ਕਮਾਂਡ ਦਾ ਮਤਲਬ ਕੀ ਆ? ਜਿਹੜੇ ਡੀਸੀ ਦੇ ਜਾਣੀ ਡਿਸਟ੍ਰਿਕਟ ਆਫ ਕੋਲੰਬੀਆ ਦੇ ਅਫੀਸ਼ੀਅਲਸ ਨੇ, ਉਹ ਕਹਿੰਦੇ ਹਜੇ ਤੱਕ ਪੁਲਿਸ ਜਿਹੜੀ ਆ ਉੱਥੋਂ ਦੀ ਡੀਸੀ ਪੁਲਿਸ ਆ, ਜਿਹਦੇ ਤੇ ਇਹ ਦੋਸ਼ ਲੱਗਿਆ ਕਿ ਡੀਸੀ ਪੁਲਿਸ ਆਪਣਾ ਮਤਲਬ ਮੇਅਰ ਕੋਲੋਂ ਜਿਹੜੇ ਉਹਦਾ ਵਾਸ਼ਿੰਗਟਨ ਦੇ ਵਿੱਚ ਜਿਹੜੀ ਅਮਰੀਕਾ ਦੀ ਰਾਜਧਾਨੀ ਆ, ਉੱਥੇ ਇਹਨਾਂ ਕੋਲੋਂ ਲਾਅ ਐਂਡ ਆਰਡਰ ਸਾਂਭਿਆ ਨਹੀਂ ਜਾ ਰਿਹਾ, ਹੋਮਲੈਸਨੈਸ ਤੇ ਜਾਂ ਕਾਰਾਂ ਕੂਰਾਂ ਖੋਹਣ ਦੀਆਂ ਘਟਨਾਵਾਂ, ਕ੍ਰਾਈਮ ਬਹੁਤ ਜ਼ਿਆਦਾ ਆ। ਉਹ ਪੁਲਿਸ ਉਦਾਂ ਹੀ ਕੰਮ ਕਰ ਰਹੀ ਹੈ ਜਿੱਦਾਂ ਪਹਿਲਾਂ ਕੰਮ ਕਰਦੀ ਸੀ, ਪਰ ਵਾਈਟ ਹਾਊਸ ਜਿਹੜਾ ਕਲੇਮ ਕਹਿ ਰਿਹਾ ਹੈ ਕਿ ਸਾਡਾ ਅਲਟੀਮੇਟ ਕੰਟਰੋਲ ਉਹਦੇ ਉੱਤੇ ਆ ਤੇ ਜਿਹੜਾ ਡੀਈਏ ਐਡਮਿਨਿਸਟ੍ਰੇਸ਼ਨ ਆ, ਉਹਨੂੰ ਇਹਨਾਂ ਨੇ ਇੰਚਾਰਜ ਬਣਾ ਦਿੱਤਾ। 800 ਟਰੂਪ ਉੱਥੇ ਮੰਨੇ ਜਾ ਰਹੇ ਆ। ਲਗਭਗ 800 ਦੇ ਨੇੜੇ ਨੈਸ਼ਨਲ ਗਾਰਡ ਮੈਂਬਰ ਜਿਹੜੇ ਆ, ਉਹ ਹੌਲੀ ਹੌਲੀ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਹੋਣਗੇ। ਤੇ ਆਲਰੇਡੀ ਜਿਹੜੇ ਵੱਡੇ ਲੈਂਡਮਾਰਕ ਆ ਉੱਥੋਂ, ਜਿਵੇਂ ਵਾਸ਼ਿੰਗਟਨ ਮੋਨੂਮੈਂਟ ਆ, ਉਹਦੇ ਨੇੜੇ ਉਹ ਖੜੇ ਦਿਖਾਈ ਦੇ ਰਹੇ ਆ। ਪੁਲਿਸ ਫੋਰਸ ਦੇ ਵਿੱਚ ਮਿਕਸ ਜਿਹਾ ਰਿਐਕਸ਼ਨ ਆ ਇਹ ਸਾਰੇ ਕੁਝ ਦਾ। ਕੁਝ ਆਫੀਸਰ ਜਿਹੜੇ ਉਹ ਚਿੰਤਤ ਨੇ ਕਿ ਜਿਹੜੇ ਫੈਡਰਲ ਟੇਕ ਓਵਰ ਆ, ਇਹਦੇ ਨਾਲ ਕਮਿਊਨਿਟੀ ਦਾ ਟਰਸਟ ਜਾਂਦਾ ਲੱਗੂਗਾ। ਦੂਜਿਆਂ ਨੂੰ ਲੱਗਦਾ ਕਿ ਲੀਡਰਸ਼ਿਪ ਚੇਂਜ ਹੋਣ ਨਾਲ ਚੰਗਾ ਹੋਊਗਾ, ਵੀ ਜਿਹੜੀ ਡੀਸੀ ਦੀ ਲੋਕਲ ਪੁਲਿਸ ਪਹਿਲਾਂ ਉਸ ਸ਼ਹਿਰ ਦੇ ਉੱਤੇ ਸਾਰਾ ਕੰਟਰੋਲ ਕਰ ਰਹੀ ਸੀ, ਉੱਥੇ ਕ੍ਰਾਈਮ ਨੂੰ ਮੈਨੇਜ ਕਰ ਰਹੀ ਸੀ, ਇਹਦਾ ਮਤਲਬ ਉਹ ਕਾਬਲ ਹੀ ਨਹੀਂ ਸੀ ਜਿਹੜਾ ਫੈਡਰਲ ਪੁਲਿਸ ਆ ਕੇ ਲੱਗੀ ਹੈ। ਇਹ ਮਾਮਲਾ ਬਹੁਤ ਗੰਭੀਰ ਆ। ਦੂਜਾ ਪੱਖ ਇਹਦੇ 'ਚ ਇਹ ਕਹਿ ਰਹੇ ਆ ਕਿ ਕਿਉਂਕਿ ਕ੍ਰਾਈਮ ਹੈਗਾ ਉੱਥੇ, ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਆ, ਤੇ ਹੋ ਸਕਦਾ ਲੀਡਰਸ਼ਿਪ ਬਦਲਣ ਦੇ ਨਾਲ ਜਿਹੜਾ ਇਹ ਸਾਰਾ ਕੁਝ ਬਦਲ ਜਾਵੇ, ਕੁਝ ਠੀਕ ਵੀ ਹੋ ਜਾਵੇ। ਮੁਰੇਲ ਬਾਊਸਰ ਮੇਅਰ ਉੱਥੋਂ ਦੇ, ਉਹਨਾਂ ਨੇ ਕਿਹਾ ਕਿ ਅਸੀਂ ਹਰ ਤਰ੍ਹਾਂ ਕੋਆਪਰੇਟ ਕਰ ਰਹੇ ਹਾਂ, ਜਿਹੜਾ ਉਹਨਾਂ ਨੇ ਟਰੰਪ ਦੇ ਇਸ ਐਫਰਟ ਨੂੰ, ਜੋ ਕੁਝ ਟਰੰਪ ਨੇ ਕੀਤਾ ਕੀਤਾ ਕੀ, ਧੱਕੇ ਨਾਲ ਉੱਥੇ ਪੁਲਿਸ ਨੈਸ਼ਨਲ ਗਾਰਡ ਲਾ ਦਿੱਤੇ ਆ ਲੋਕਲ ਪੁਲਿਸ ਦੇ ਉੱਤੇ। ਇਹਨੂੰ ਅਥਾਰਟੇਰੀਅਨ ਪੁਸ਼ ਕਿਹਾ ਉਹਨਾਂ ਨੇ ਤੇ ਉਹ ਕਹਿੰਦੇ ਵੀ ਜਿਹੜੀ ਸਾਡੀ ਡੀਸੀ ਦੀ ਆਟੋਨੋਮੀ ਆ, ਉਹਨੂੰ ਕਾਇਮ ਰਹਿਣਾ ਚਾਹੀਦਾ, ਕਿਉਂਕਿ ਜਿਹੜਾ ਡੀਸੀ ਆ ਇਹ ਕੋਈ ਸਟੇਟ ਨਹੀਂ ਆ। ਇਹਨੂੰ ਵਾਸ਼ਿੰਗਟਨ ਡੀਸੀ ਨੂੰ ਇਸ ਕਰਕੇ ਵੱਖਰਾ ਰੱਖਿਆ ਗਿਆ ਤਾਂ ਕਿ ਜਿਹੜੀ ਅਮਰੀਕਾ ਦੀ ਰਾਜਧਾਨੀ ਆ, ਉਹ ਕਿਸੇ ਸਟੇਟ ਦੇ ਲਾ ਥੱਲੇ ਨਾ ਆਵੇ, ਉਹ ਇੰਡੀਪੈਂਡੈਂਟ ਹੋਵੇ, ਆਟੋਨੋਮਸ ਹੋਵੇ। ਮੇਅਰ ਕਹਿ ਰਿਹਾ ਕਿ ਉੱਥੋਂ ਦੀ ਉਹ ਜਿਹੜੀ ਆਟੋਨੋਮੀ ਆ, ਉਹਨੂੰ ਕਾਇਮ ਰੱਖਣਾ ਬਹੁਤ ਜ਼ਰੂਰੀ ਹੈ। ਡੀਸੀ ਪੁਲਿਸ ਚੀਫ ਨੇ ਇੱਕ ਫੈਡਰਲ ਅਫੀਸ਼ੀਅਲਸ ਨੂੰ ਪਲਾਨ ਦਿੱਤਾ ਹੈ ਕਿ ਕਿਸ ਤਰੀਕੇ ਦੇ ਨਾਲ ਗੱਲਬਾਤ ਕੀਤੀ ਜਾਊਗੀ, ਪਰ ਹਜੇ ਉਹਦੀਆਂ ਡਿਟੇਲਸ ਪਤਾ ਨਹੀਂ ਲੱਗੀਆਂ। ਹੋਮ ਰੂਲ ਐਕਟ ਦੇ ਤਹਿਤ ਪ੍ਰੈਜ਼ੀਡੈਂਟ ਸਿੱਧਾ ਮੇਅਰ ਨੂੰ ਜਿਹੜਾ ਉਹ ਕਹਿ ਸਕਦਾ ਹੈ ਕਿ ਤੁਸੀਂ ਜਿਹੜੀਆਂ ਪੁਲਿਸ ਸਰਵਿਸਿਜ਼ ਪ੍ਰੋਵਾਈਡ ਕਰੋ ਜੋ ਫੈਡਰਲ ਪਰਪਸ ਦੇ ਲਈ, ਜਾਂ ਜਿਹੜਾ ਉਹ ਜਿਹੜੀ ਗੱਲ ਵੀ ਮਤਲਬ ਪ੍ਰੈਜ਼ੀਡੈਂਟ ਨੇ ਮੇਅਰ ਨੂੰ ਕਹਿ ਦਿੱਤੀ ਤੇ ਗੱਲ ਸਿੱਧੀ ਹੈ ਕਿ ਮੇਅਰ ਨੂੰ ਉਹ ਮੰਨਣੀ ਪੈਣੀ ਹੈ, ਸਿੱਧੀ ਗੱਲ ਆ। ਜਿਹੜੀ ਪੁਲਿਸ ਯੂਨੀਅਨ ਆ, ਉਹਨਾਂ ਨੇ ਇਸ ਗੱਲ ਦੀ ਸਪੋਰਟ ਕੀਤੀ। ਜਿਹੜਾ ਡੋਨਲਡ ਟਰੰਪ ਦਾ ਵਕਤੀ ਮੂਵ ਹੈ ਤੇ ਫੈਸਲਾ ਵਕਤੀ ਆ, ਉਹ ਕਹਿੰਦੇ ਅਸਲ ਦੇ ਵਿੱਚ ਕ੍ਰਾਈਮ ਵੱਧ ਰਿਹਾ ਆ ਤੇ ਡਿਪਾਰਟਮੈਂਟ ਬਹੁਤ ਸਟਾਫ ਸ਼ਾਰਟੇਜ ਆ, ਸਾਡੇ ਕੋਲੇ ਮੈਨੇਜਮੈਂਟ ਹੈ ਨਹੀਂ। ਮੇਅਰ ਕਹਿ ਰਿਹਾ ਕਿ ਠੀਕ ਠਾਕ ਅਸੀਂ ਮੈਨੇਜ ਕਰ ਲਾਂਗੇ ਸਿਟੀ ਦੇ ਵਿੱਚ ਜੋ ਕੁਝ ਹੋ ਰਿਹਾ, ਪਰ ਜਿਹੜੇ ਪੁਲਿਸ ਯੂਨੀਅਨ ਆ, ਇਹ ਬਹੁਤ ਕਮਾਲ ਦੀ ਗੱਲ ਆ ਕਿ ਯੂਨੀਅਨ ਜਿਹੜੀ ਆ ਉਹ ਇਸ ਗੱਲ ਦੀ ਸਪੋਰਟ ਕਰ ਰਹੀ ਆ ਕਿ ਹਾਂਜੀ, ਸਾਡੇ ਕੋਲ ਸਾਂਭਿਆ ਨਹੀਂ ਜਾ ਰਿਹਾ। ਉਹਨਾਂ ਦੀਆਂ ਆਪਣੀਆਂ ਸਮੱਸਿਆਵਾਂ, ਨਾ ਸਟਾਫ ਆ ਨਾ ਪੈਸੇ ਆ, ਤੇ ਉਹ ਕਹਿੰਦੇ ਅਸੀਂ ਕੀ ਕਰੀਏ, ਸਾਨੂੰ ਮੈਨੇਜ ਵੀ ਚੰਗੀ ਤਰ੍ਹਾਂ ਨਹੀਂ ਕੀਤਾ ਜਾ ਰਿਹਾ। ਸੋ ਹੁਣ ਜਿਹੜੀਆਂ ਫਿਕਸਡ ਲੋਕੇਸ਼ਨਸ ਹੋਣਗੀਆਂ ਤੇ ਜਿਹੜੇ ਵੈਪਨ ਅਵੇਲੇਬਲ ਆ ਪਰ ਹੱਥਾਂ 'ਚ ਨਹੀਂ ਹੋਣਗੇ ਜਾਂ ਉਹ ਕੀ ਕਰਨਗੇ? ਮਤਲਬ ਅਸਲ ਦੇ ਵਿੱਚ ਨੈਸ਼ਨਲ ਟਰੂਪਸ ਇੱਦਾਂ ਨਹੀਂ ਕਿ ਉੱਥੇ ਫੌਜ ਤਾਂ ਹੁਣ ਭੇਜ ਦਿੱਤੀ, ਪਰ ਫੌਜ ਨੇ ਕਰਨਾ ਕੀ ਹੈ ਸ਼ਹਿਰ ਦੇ ਵਿੱਚ? ਉਹਨਾਂ ਦੀ ਜਿਹੜੀ ਪ੍ਰੈਜ਼ੈਂਸ ਆ ਉੱਥੇ ਕੁਝ ਥਾਵਾਂ ਦੇ ਉੱਤੇ, ਉਹ ਬਹੁਤ ਮਹੱਤਵਪੂਰਨ। ਮਤਲਬ ਬਜਾਏ ਇਹਦੇ ਕਿ ਉਹ ਬਹੁਤ ਜ਼ਬਰਦਸਤ ਤਰੀਕੇ ਨਾਲ ਉੱਥੇ ਕੋਈ ਕੰਮ ਕਰਨ, ਉੱਥੇ ਖੜੇ ਹੋਣਗੇ ਤੇ ਉਹਨਾਂ ਦਾ ਖੜੇ ਹੋਣਾ ਬਹੁਤ ਜ਼ਿਆਦਾ ਹੈ। ਪਰ ਬਿਨਾਂ ਸ਼ੱਕ ਇੱਕ ਅਨਿਸ਼ਚਿਤਤਾ ਆ, ਅਨਿਸ਼ਚਿਤਤਾ ਇਹ ਪਤਾ ਨਹੀਂ ਕਿੰਨਾ ਚਿਰ ਰਹਿਣੀ ਆ ਤੇ ਕੀ ਹੈਗਾ ਆ। ਟਰੰਪ ਐਡਮਿਨਿਸਟ੍ਰੇਸ਼ਨ ਨੇ ਪਹਿਲਾਂ ਸੋਚਿਆ ਸੀ ਵੀ ਡੀਸੀ ਦੀ ਪੁਲਿਸ 2020 ਦੇ ਵਿੱਚ ਇਹਨਾਂ ਨੇ ਸੋਚਿਆ ਸੀ ਵੀ ਆਪਾਂ ਲੈ ਲੈਣਾ, ਪਰ ਵਿਰੋਧ ਇੰਨਾ ਹੋਇਆ ਉਦੋਂ ਕਿ ਇਹ ਲੈ ਨਹੀਂ ਸਕੇ। ਆਫੀਸਰਸ ਦੇ ਵਿਚਕਾਰ ਇਨਫੋਰਮੇਸ਼ਨ ਗੈਪ ਆ। ਬਹੁਤ ਸਾਰਾ ਆਫੀਸਰ ਉਹਨਾਂ ਨੂੰ ਪਤਾ ਹੀ ਸੋਸ਼ਲ ਮੀਡੀਆ ਤੋਂ ਲੱਗਾ ਕਿ ਸਾਨੂੰ ਟੇਕ ਓਵਰ ਕਰ ਲਿਆ ਗਿਆ। ਜਿਹੜੀ ਕੁਝ ਲੋਕ ਪਾਲਿਸੀ ਬਦਲਣਾ ਵੀ ਚਾਹੁੰਦੇ ਆ, ਪਬਲਿਕ ਦਾ ਆਪਣਾ ਕੰਸਰਨ ਆ। ਡੀਸੀ ਪੁਲਿਸ ਕੋਲ ਇਸ ਵੇਲੇ 3179 ਪੁਲਿਸ ਆਫੀਸਰ ਆ, ਪਰ ਸਿਟੀ ਜਿਹੜਾ ਆ ਉਹ ਚਾਹੁੰਦੇ ਆ ਕਿ ਕਿਸੇ ਨਾ ਕਿਸੇ ਤਰ੍ਹਾਂ 4000 ਜਿਹੜਾ ਹੋਵੇ। ਸੋ 900 ਦੀ ਜਿਹੜੀ ਸ਼ਾਰਟ ਆ, ਉਹ ਵੀ ਇਹਦੇ ਨਾਲ ਜਿਹੜੀ ਗੱਲਬਾਤ ਪੂਰੀ ਹੋ ਸਕਦੀ। ਅਗਲਾ ਇੱਕ ਮਾਮਲਾ ਆ, ਵਾਈਟ ਹਾਊਸ ਜਿਹੜਾ ਸਮਿਥਸੋਨੀਅਨ ਮਿਊਜ਼ੀਅਮਸ ਨੇ ਉਹਨਾਂ ਦਾ ਰਿਵਿਊ ਕਰ ਰਿਹਾ।
ਅਗਲੇ ਸਾਲ 250ਵੀਂ ਵਰ੍ਹੇਗੰਢ ਆ ਅਮਰੀਕਾ ਦੀ, ਤੇ ਇਸ ਕਰਕੇ ਬਹੁਤ ਕੁਝ ਬਦਲਿਆ ਜਾਣਾ ਉੱਥੇ। ਸਭ ਤੋਂ ਪਹਿਲੀ ਗੱਲ ਤਾਂ ਜਿਹੜਾ ਇਹ ਰਿਵਿਊ ਕੀਤਾ ਜਾ ਰਿਹਾ, ਇਹ ਉਹਦੇ ਸੰਬੰਧ ਦੇ ਵਿੱਚ ਕੀਤਾ ਜਾ ਰਿਹਾ। ਪਹਿਲੀ ਗੱਲ, ਸਮਿਥਸੋਨੀਅਨ ਮਿਊਜ਼ੀਅਮ ਹੈ ਕੀ ਹੈ? ਇਹ ਅਜਾਇਬ ਘਰ ਨੇ ਅਮਰੀਕਾ ਦੇ ਵਿੱਚ, ਜਾਂ ਕਹਿ ਲਓ ਕਈ ਅਜਾਇਬ ਘਰਾਂ ਦਾ ਇੱਕ ਗਰੁੱਪ ਆ। ਅਜਾਇਬ ਘਰ ਲਾ ਲਓ, ਗੈਲਰੀਜ਼ ਲਾ ਲਓ ਜਾਂ ਕੁਝ ਕਲਚਰਲ ਸੈਂਟਰ ਆ। ਇਹਨਾਂ ਨੂੰ ਇੱਕ ਅਮਰੀਕਾ ਦੀ ਸੰਸਥਾ ਆ, ਜਿਸ ਸੰਸਥਾ ਦਾ ਨਾਂ ਜਿਹੜਾ ਸਮਿਥਸੋਨੀਅਨ ਇੰਸਟੀਟਿਊਸ਼ਨ ਆ, ਉਹ ਰਨ ਕਰਦੀ ਆ, ਉਹ ਇਹਨਾਂ ਸਾਰਿਆਂ ਨੂੰ ਕੰਟਰੋਲ ਕਰਦੀ ਆ, ਪਰ ਬਹੁਤ ਇਹ ਵਾਸ਼ਿੰਗਟਨ ਡੀਸੀ ਦੇ ਵਿੱਚ ਆ। ਇਹਨਾਂ ਨੂੰ ਅਮਰੀਕਾ's ਮਿਊਜ਼ੀਅਮ ਵੀ ਆਮ ਤੌਰ ਦੇ ਉੱਤੇ ਕਿਹਾ ਜਾਂਦਾ। ਜਿਹੜੇ ਲੋਕ ਵਿਜ਼ਿਟ ਕਰਦੇ ਆ ਜਾਂ ਜਾਣਦੇ ਆ, ਉਹ ਇਸ ਚੀਜ਼ ਨੂੰ ਚੰਗੀ ਤਰ੍ਹਾਂ ਜਾਣਦੇ ਆ ਕਿ ਮਿਊਜ਼ੀਅਮ ਕਿੱਦਾਂ ਹੈ। ਤੇ ਉਹਦੇ ਵਿੱਚ ਹੁੰਦਾ ਕੀ ਆ, ਜਿਹੜਾ ਦੇਸ਼ ਦਾ ਇਤਿਹਾਸ ਆ, ਅਮਰੀਕਾ ਦਾ ਸੱਭਿਆਚਾਰ ਆ, ਅਮਰੀਕਾ ਦਾ ਆਰਟ ਆ, ਉੱਥੋਂ ਦੀ ਕਲਾ ਆ, ਉਹ ਸਾਰੇ ਕੁਝ ਨੂੰ ਸਾਂਭ ਕੇ ਰੱਖਿਆ ਜਾਂਦਾ। ਮਤਲਬ ਇਹਦੇ ਚ ਨੈਸ਼ਨਲ ਜ਼ੂਜ਼ ਵੀ ਆਉਂਦੇ ਆ ਕਈ, ਔਰ ਪਬਲਿਕ ਦੇ ਲਈ ਇਹ ਆਮ ਤੌਰ ਦੇ ਉੱਤੇ ਜਿਹੜੇ ਖੋਲ੍ਹੇ ਜਾਂਦੇ ਆ। ਜਿਹੜੀ ਇਹ ਸਮਿਥਸੋਨੀਅਨ ਇੰਸਟੀਟਿਊਸ਼ਨ ਆ, ਇਹ 1846 ਦੇ ਵਿੱਚ ਬਣਾਈ ਗਈ ਸੀ। ਜੇਮਸ ਸਮਿਥਸੋਨੀਅਨ ਜਿਹੜਾ ਸੀ, ਸਮਿਥਸਨ ਸੀ ਉਹਦਾ ਨਾਮ, ਜੇਮਸ ਸਮਿਥਸਨ ਇੱਕ ਅੰਗਰੇਜ਼ ਵਿਗਿਆਨੀ ਸੀ। ਉਹ ਕਦੇ ਅਮਰੀਕਾ ਦੇ ਵਿੱਚ ਆਇਆ ਨਹੀਂ, ਪਰ ਉਹ ਡੋਨੇਸ਼ਨ ਦਿੱਤੀ ਸੀ ਉਹਨੇ। ਉਹਦੇ ਡੋਨੇਸ਼ਨ ਦੇ ਨਾਲ 1846 ਦੇ ਵਿੱਚ ਇਹ ਸਮਿਥਸੋਨੀਅਨ ਜਿਹੜੇ ਮਿਊਜ਼ੀਅਮ ਆ, ਉਹ ਬਣਾਈ ਗਏ ਸੀ। ਵੀ ਉਹਦਾ ਮਤਲਬ ਇੱਕੋ ਹੀ ਸੀ ਕਿ ਸਾਰਾ ਕੁਝ ਨੂੰ ਕਿਸੇ ਨਾ ਕਿਸੇ ਤਰ੍ਹਾਂ ਸਾਂਭ ਕੇ ਰੱਖਿਆ ਜਾ ਸਕੇ। ਜਿਵੇਂ National Museum of America History ਆ ਜਾਂ National Air and Space Museum ਆ, National Museum of Natural History ਆ, ਇਦਾਂ ਦੇ ਬਹੁਤ ਸਾਰੇ ਜਿਹੜੇ ਇਹ ਮਿਊਜ਼ੀਅਮ ਨੇ। ਹੁਣ ਹੋਇਆ ਕੀ ਆ, ਇਹਨਾਂ ਸਾਰਿਆਂ ਦੇ ਉੱਤੇ ਇਹਨਾਂ ਦੇ ਆਪਣਾ ਇਤਿਹਾਸ ਸਾਂਭਿਆ, ਇਹਨਾਂ ਨੇ ਸਾਰਾ ਕੁਝ ਕੀਤਾ ਆ, ਅਮਰੀਕਾ ਦੀ ਹਿਸਟਰੀ ਉਹਦੇ ਵਿੱਚ ਸਾਰਾ ਕੁਝ ਹੈਗਾ। ਅਗਲੇ ਸਾਲ ਅਮਰੀਕਾ ਦਾ 250ਵਾਂ ਬਰਥਡੇ ਆ। ਹੁਣ ਉਹਦੇ ਤੋਂ ਪਹਿਲਾਂ ਇਹ ਕਹਿੰਦੇ ਕਿ ਜਿੰਨੀਆਂ ਪ੍ਰਦਰਸ਼ਨੀਆਂ, ਜਿੰਨੇ ਮਿਊਜ਼ੀਅਮ ਦਾ ਰਿਵਿਊ ਕਰੋ। ਰਿਵਿਊ ਦਾ ਮਤਲਬ ਕੀ ਹੈ ਕਿ ਇਹਦੀ ਪੁਣਛਾਣ ਕਰੋ, ਇਹਨੂੰ ਦੇਖੋ ਇਹਦੇ ਚ ਕੀ ਪਿਆ, ਕੀ ਹੋਣਾ ਚਾਹੀਦਾ, ਕੀ ਨਹੀਂ ਹੋਣਾ ਚਾਹੀਦਾ। ਮਕਸਦ ਕੀ ਹੈ ਇਹਦੇ ਪਿੱਛੇ, ਗੋਲ ਕੀ ਆ? ਗੋਲ ਇਹ ਆ ਕਿ ਜਿਹੜਾ ਇਤਿਹਾਸ ਆ, ਉਹ ਸਹੀ ਦੱਸਿਆ ਜਾਵੇ ਜਿਹੜਾ ਅਸਲ ਦੇ ਵਿੱਚ ਹੈਗਾ ਤੇ ਜਿਹੜਾ ਕੋਈ ਵੀ ਮਤਲਬ ਵੰਡਣ ਵਾਲੀ ਗੱਲਬਾਤ ਹੈ, ਡਿਵੀਸਿਵ ਆ ਜਾਂ ਕੋਈ ਆਈਡੀਓਲੋਜੀਕਲ ਡਰਿਵਨ ਲੈਂਗੁਏਜ ਆ ਕਿਸੇ ਥਾਂ ਦੇ ਉੱਤੇ, ਉਹਨੂੰ ਹਟਾ ਦਿੱਤਾ ਜਾਵੇ। ਇਤਿਹਾਸ ਕਦੇ ਵੀ ਸੱਚਾ ਨਹੀਂ ਹੁੰਦਾ। ਇਤਿਹਾਸ ਹਮੇਸ਼ਾ ਉਹਦਾ ਹੀ ਹੁੰਦਾ ਜਿਹੜੀ ਧਿਰ ਉਹਨੂੰ ਲਿਖਦੀ ਹੈ ਜਾਂ ਜਿਹੜੀ ਉਹਨੂੰ ਸਾਂਭ ਕੇ ਰੱਖਦੀ ਹੈ। ਅਮਰੀਕਾ ਦੇ ਵਿੱਚ ਕੁਝ ਤੇ ਵੱਡੇ ਇਤਿਹਾਸਕ ਫੈਕਟ ਹੁੰਦੇ ਜਿਨ੍ਹਾਂ ਨੂੰ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ ਹੁੰਦਾ, ਉਹ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ ਹੁੰਦਾ। ਬਹੁਤ ਸਾਰੇ ਗ੍ਰੇ ਏਰੀਆਜ਼ ਹੁੰਦੇ ਜਿੱਥੇ ਗੱਲ ਇੱਧਰ ਦੀ ਉੱਧਰ ਕੀਤੀ ਜਾ ਸਕਦੀ ਹੁੰਦੀ ਹੈ।
ਉਹਨਾਂ ਥਾਵਾਂ ਦੇ ਉੱਤੇ ਜਦੋਂ ਇੱਕ ਵਿਚਾਰਧਾਰਾ ਦੀ ਸਰਕਾਰ ਆਉਂਦੀ ਆ, ਉਹਨੂੰ ਆਪਣੇ ਹਿਸਾਬ ਨਾਲ ਇੰਟਰਪ੍ਰੈਟ ਕਰਦੀ ਆ, ਭਾਵੇਂ ਸਕੂਲਾਂ ਦਾ ਸਿਲੇਬਸ ਹੋਵੇ, ਕਰਿਕੂਲਮ ਹੋਵੇ, ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਹੋਵੇ। ਆ ਕਿੰਨਾ ਯੂਨੀਵਰਸਿਟੀਆਂ ਦੇ ਵਿੱਚ ਅਮਰੀਕਾ ਦੇ ਵਿੱਚ ਰੌਲਾ ਪਿਆ ਰਾਸ਼ਟਰਪਤੀ ਟਰੰਪ ਦੇ ਆਉਣ ਤੋਂ ਪਹਿਲਾਂ। ਫਰਕ ਕੀ? ਆਈਡੀਓਲੋਜੀਕਲ ਬੇਸ ਬਦਲ ਗਿਆ, ਵਿਚਾਰਧਾਰਕ ਆਧਾਰ ਬਦਲ ਗਿਆ, ਸਰਕਾਰ ਦੀ ਸੋਚ ਦਾ ਆਧਾਰ ਬਦਲ ਗਿਆ। ਹੁਣ ਟਰੰਪ ਸਰਕਾਰ ਇਹ ਚਾਹੁੰਦੀ ਆ ਜਾਂ ਪ੍ਰਸ਼ਾਸਨ ਇਹ ਚਾਹੁੰਦਾ ਕਿ ਸਾਰੇ ਕੁਛ ਨੂੰ ਦੇਖਿਆ ਜਾਵੇ ਵੀ ਕਿੱਥੇ ਗਲਤੀ ਆ, ਕਿੱਥੇ ਸਹੀ ਆ, ਉਹਨੂੰ ਫਿਕਸ ਕੀਤਾ ਜਾਵੇ। ਰਿਵਿਊ ਕਰੂਗਾ ਕੀ? ਪਬਲਿਕ ਡਿਸਪਲੇਸ ਚੈੱਕ ਕਰੂਗਾ, ਆਨਲਾਈਨ ਕੰਟੈਂਟ, ਜਿਹੜਾ ਹੋਰ ਡਿਸੀਜਨਸ ਹੈਗੇ ਆ, ਕਿਹੜੀ ਚੀਜ਼ ਲਾਉਣੀ ਆ, ਕਿਹੜੀ ਨਹੀਂ। 8 ਮਿਊਜ਼ੀਅਮਾਂ ਦੇ ਉੱਤੇ ਪਹਿਲਾਂ ਇਹਨਾਂ ਨੇ ਟਾਰਗੇਟ ਕੀਤਾ ਆ। ਮੇਜਰ ਸਮਿਥਸੋਨੀਅਨ ਮਿਊਜ਼ੀਅਮ ਜਿਹੜੇ ਇਹਨਾਂ ਚ National Museum of America History and Space, African American History ਤੇ ਨੈਸ਼ਨਲ ਪੋਰਟਰੇਟ ਗੈਲਰੀ, ਇਹ 8 ਮਿਊਜ਼ੀਅਮ ਜਿਹੜੇ ਟਾਰਗੇਟ ਕੀਤੇ ਜਾ ਰਹੇ ਆ। ਟਾਈਮਲਾਈਨ ਬਹੁਤ ਘੱਟ ਆ। ਮਿਊਜ਼ੀਅਮ ਨੂੰ ਸਾਰੀਆਂ ਡਿਟੇਲਸ ਜਿਹੜੀਆਂ 250ਵੇਂ ਵਰ੍ਹੇਗੰਢ ਦੇ ਸਬੰਧ ਦੇ ਵਿੱਚ, ਚਾਹੇ ਕਰੰਟ ਜਾਂ ਭਵਿੱਖ ਦੇ ਵਿੱਚ ਉਹਨਾਂ ਨੇ ਜੋ ਕੁਝ ਕਰਨਾ ਆ, 30 ਦਿਨਾਂ ਦੇ ਵਿੱਚ ਵਿੱਚ ਸਬਮਿਟ ਕਰਾਉਣੀਆਂ ਪੈਣਗੀਆਂ ਤਾਂ ਕਿ ਇਹਦੇ ਉੱਤੇ ਜਿਹੜੀਆਂ ਤਬਦੀਲੀਆਂ ਉਹ ਸ਼ੁਰੂ ਕੀਤੀਆਂ ਜਾ ਸਕਣ। ਜਿਹੜੇ ਇਹ ਐਗਜ਼ੀਬਿਸ਼ਨਸ ਆ, ਜਿਹੜੀਆਂ ਪ੍ਰਦਰਸ਼ਨੀਆਂ ਆ, ਉਹਨਾਂ ਦੀ ਭਾਸ਼ਾ ਨੂੰ ਐਡਿਟ ਕੀਤਾ ਜਾ ਸਕਦਾ ਜੇ ਉਹ ਰਾਜਨੀਤਿਕ ਤੌਰ ਤੇ ਇੱਕ ਪਾਸੜ ਆ। ਉਹਨਾਂ ਦੀ ਡਿਸਕ੍ਰਿਪਸ਼ਨ ਨੂੰ ਚੇਂਜ ਕੀਤਾ ਜਾ ਸਕਦਾ ਉਸ ਭਾਸ਼ਾ ਦੇ ਵਿੱਚ ਜਿਹਨੂੰ ਵਾਈਟ ਹਾਊਸ ਕਹਿੰਦਾ ਕਿ ਇਹ ਗੱਲ ਇਤਿਹਾਸਕ ਤੌਰ ਦੇ ਉੱਤੇ ਬਿਲਕੁਲ ਸਹੀ ਹੈ। ਜਿਹੜੀ ਇੰਸਟੀਟਿਊਸ਼ਨ ਆ, ਉਹ ਕਹਿੰਦੇ ਆ ਕਿ ਅਸੀਂ ਆਪਣੀ ਐਕੂਰੇਟ ਤੇ ਰਿਸਰਚ ਬੇਸਡ ਹਿਸਟਰੀ ਦੇ ਲਈ ਕਮਿਟਡ ਆ ਤੇ ਅਸੀਂ ਵਾਈਟ ਹਾਊਸ ਤੇ ਕਾਂਗਰਸ ਦੇ ਨਾਲ ਰਲ ਕੇ ਕੰਮ ਕਰਨ ਲਈ ਤਿਆਰ ਆ। ਪਰ ਇਹਦੇ ਨਾਲ ਜਿਹੜੇ ਜਿਹੜੇ ਪਹਿਲਾਂ ਦੇ ਤਣਾਅ ਪੈਦਾ ਹੋਏ ਆ, ਡੋਨਲਡ ਟਰੰਪ ਨੇ ਕੋਸ਼ਿਸ਼ ਕੀਤੀ ਆ ਨੈਸ਼ਨਲ ਪੋਰਟਰੇਟ ਗੈਲਰੀ ਦੇ ਡਾਇਰੈਕਟਰ ਨੂੰ ਫਾਇਰ ਕਰਨ ਦੀ, ਜਿਹੜੀ ਇਹਨਾਂ ਨੇ ਫਾਇਰ ਕੀਤਾ ਅਸਲ ਦੇ ਵਿੱਚ, ਜੇ ਕੋਸ਼ਿਸ਼ ਕੀਤੀ, ਬਾਅਦ ਚ ਰਿਜ਼ਾਈਨ ਕਰ ਗਿਆ, ਮਤਲਬ ਉਹ ਛੱਡ ਗਿਆ। ਜਿਹੜੀਆਂ ਕੁਝ ਆਰਟਿਸਟ ਨੇ ਆਪਣਾ ਜਿਹੜਾ ਵਰਕ ਸੀ, ਜਿਹੜੀਆਂ ਐਗਜ਼ੀਬਿਸ਼ਨ ਸੀਗੀਆਂ, ਐਗਜ਼ਿਬਿਟ ਸੀਗੀਆਂ, ਉਹਨਾਂ ਨੂੰ ਜਿਹੜਾ ਮਤਲਬ ਉਹ ਵਿਦਡਰਾ ਕਰ ਲਿਆ ਜਾਂ ਟੈਂਪਰੇਰੀ ਉੱਥੋਂ ਹਟਾ ਦਿੱਤੀਆਂ ਗਈਆਂ ਤੇ ਇਹ ਵੀ ਇੱਕ ਪਬਲਿਕ ਡਿਬੇਟ ਫਿਰ ਛਿੜਿਆ। ਡੋਨਲਡ ਟਰੰਪ ਨੇ ਇੱਕ ਜਿਹੜੇ ਆਰਡਰ ਇਸ਼ੂ ਕੀਤੇ ਸੀ ਮਾਰਚ ਦੇ ਵਿੱਚ ਕਿ Restoring Truth and Sanity of American History। ਹੁਣ ਇਹਦਾ ਮਤਲਬ ਇਹ ਆ ਕਿ ਇੱਕ ਅਫੀਸ਼ੀਅਲ ਪਾਵਰ ਦੇ ਦਿੱਤੀ ਕਿ ਤੁਸੀਂ ਕਿਸੇ ਵੀ ਗਲਤ ਵਿਚਾਰਧਾਰਾ ਨੂੰ ਸਮਿਥਸੋਨੀਅਨ ਇੰਸਟੀਟਿਊਸ਼ਨ ਦੇ ਵਿੱਚੋਂ ਹਟਾ ਸਕਦੇ ਹੋ। ਸੋ ਇਹ ਹੁਣ ਮਾਮਲਾ ਬਹੁਤ ਗੰਭੀਰ ਆ, ਬਹੁਤ ਡੂੰਘਾ ਵੀ ਆ। ਕੋਈ ਸਰਕਾਰ ਕਿਸ ਤਰੀਕੇ ਦੇ ਨਾਲ ਆਪਣੇ ਹਿਸਾਬ ਦੇ ਨਾਲ, ਮਤਲਬ ਸੱਚ ਉਹਨਾਂ ਦੇ ਹਿਸਾਬ ਨਾਲ ਉਹ ਸੱਚ ਆ, ਉਹਨਾਂ ਦੇ ਹਿਸਾਬ ਨਾਲ ਉਹ ਸੱਚ ਆ। ਕਿਤੇ ਨਾ ਕਿਤੇ ਜਿਹੜਾ ਕਲਚਰ ਆ, ਕਿਤੇ ਨਾ ਕਿਤੇ ਜਿਹੜਾ ਉਹਦੀ ਇੰਟਰਪ੍ਰੀਟੇਸ਼ਨ ਆ ਜਾਂ ਉਹਦਾ ਜਿਹੜਾ ਉਹਨੂੰ ਦੱਸਣਾ ਆ ਕਿ ਅਸਲ ਦੇ ਵਿੱਚ ਅਸਲੀਅਤ ਕੀ ਆ, ਉਹਨੂੰ ਆਪਣੇ ਹਿਸਾਬ ਨਾਲ ਜਿਹੜੀ ਦੱਸਣ ਦੀ ਗੱਲ ਆ।
ਰਿਵਿਊ ਉਹ ਕਹਿੰਦੇ ਅਸੀਂ ਦੇਖਾਂਗੇ ਜਿਹੜੀ ਸਾਨੂੰ ਆਉਂਦਾ ਆ ਉਹਨੂੰ। ਜਿਹੜੇ ਰਾਜਨੀਤਿਕ ਜਿਹੜੇ ਆਲੋਚਕ ਨੇ, ਉਹ ਅਸਲ ਚਿੰਤਤ ਇਸ ਗੱਲ ਤੋਂ ਆ ਕਿ ਇਹ ਕਿਤੇ ਨਾ ਕਿਤੇ ਜਿਹੜੀਆਂ ਇਹ ਸੰਸਥਾਵਾਂ ਹੁੰਦੀਆਂ ਜਾਂ ਜਿੱਦਾਂ ਸਮਿਥਸੋਨੀਅਨ ਇੰਸਟੀਟਿਊਸ਼ਨਸ ਆ, ਇਹ ਨਾਨ ਪਾਰਟੀਸਨ ਹੁੰਦੀਆਂ। ਇਹ ਨਾ ਡੈਮੋਕ੍ਰੈਟ ਹੁੰਦੇ ਆ ਤੇ ਨਾ ਇਹ ਰਿਪਬਲਿਕਨ ਹੁੰਦੇ ਆ, ਇਹ ਇੰਡੀਪੈਂਡੈਂਟ ਹੁੰਦੇ ਆ। ਚਿੰਤਾ ਇਹ ਆ ਕਿ ਇਸ ਤਰ੍ਹਾਂ ਦੀ ਦਖਲਅੰਦਾਜ਼ੀ ਦੇ ਨਾਲ ਕਿਤੇ ਇਹਨਾਂ ਦੀ ਜਿਹੜੀ ਇੰਡੀਪੈਂਡੈਂਸ ਆ, ਉਹ ਖਤਮ ਨਾ ਹੋ ਜਾਵੇ ਜਾਂ ਉਹ ਮਤਲਬ ਇਸ ਤਰੀਕੇ ਦੇ ਨਾਲ ਨਾ ਹੋ ਜਾਵੇ ਕਿ ਉਹਦੇ ਤੇ ਸ਼ੱਕ ਹੋਣ ਲੱਗ ਜਾਵੇ ਕਿ ਹੁਣ ਕਿੱਧਰਲੇ ਪਾਸੇ ਇਹ ਗੱਲਬਾਤ ਕਿਹੜੀ ਵਿਚਾਰਾਂ ਦੀ ਹੋਣੀ ਹੈ। ਅਗਲੀ ਗੱਲਬਾਤ ਪੱਤਰਕਾਰ ਆਸਟਨ ਟਾਈਸ ਬਾਰੇ ਆ। ਅਮਰੀਕਨ ਪੱਤਰਕਾਰ ਸੀ ਇਹ, ਯੂਐਸ ਮਰੀਨ, ਸਾਬਕਾ ਯੂਐਸ ਮਰੀਨ ਸੀਗਾ। ਸੀਰੀਆ ਚ ਗਿਆ ਸੀ 2012 ਨੂੰ, ਅੱਜ 13 ਸਾਲ ਹੋ ਗਏ, ਅਤਾ ਪਤਾ ਕੋਈ ਨਹੀਂ। ਸਿਵਲ ਵਾਰ ਕਵਰ ਕਰਨੀ ਸੀ। ਜਿਹੜੇ ਪੱਤਰਕਾਰ ਹੁੰਦੇ ਆ, ਉਹ ਵੱਖ-ਵੱਖ ਥਾਵਾਂ ਦੇ ਉੱਤੇ ਜਾਂਦੇ ਆ, ਉੱਥੇ ਕਵਰੇਜ ਕਰਦੇ ਆ, ਚਾਹੇ ਕੋਈ ਲੜਾਈ ਹੋਵੇ, ਚਾਹੇ ਤੂਫਾਨ ਹੋਵੇ, ਚਾਹੇ ਹੜ੍ਹ ਹੋਣ ਜਾਂ ਕੁਝ ਵੀ ਹੋਵੇ, ਉਹਨਾਂ ਥਾਵਾਂ ਦੇ ਉੱਤੇ ਜਾ ਕੇ ਕਵਰੇਜ ਕਰਦੇ ਆ। ਜਿਹੜਾ ਇਹ ਆਸਟਨ ਟਾਈਸ ਸੀ, ਇਹ ਵੀ ਐਸੇ ਤਰ੍ਹਾਂ 2012 ਦੇ ਵਿੱਚ ਉੱਥੇ ਸੀਰੀਆ ਦੇ ਵਿੱਚ ਕਵਰ ਕਰਨ ਗਿਆ ਤੇ ਉਹਨੂੰ ਫੜ ਲਿਆ ਗਿਆ। ਡਮਸਕਸ ਦੇ ਨੇੜੇ ਅਗਸਤ 2012 ਦੇ ਵਿੱਚ ਉਹਨੂੰ ਫੜ ਲਿਆ ਗਿਆ। ਸੀਰੀਅਨ ਸਰਕਾਰ ਤੇ ਫੋਰਸਸ ਨੇ ਉਹਨੂੰ ਡਿਟੇਨ ਕੀਤਾ, ਭਾਵੇਂ ਕਿ ਡਿਟੇਨ ਕੀਤਾ ਪਰ ਜਨਤਕ ਤੌਰ ਦੇ ਉੱਤੇ ਇਸ ਗੱਲ ਤੋਂ ਉਹਨਾਂ ਨੇ ਡਿਨਾਈ ਕੀਤਾ ਕਿ ਨਹੀਂ ਕੀਤਾ। ਮਤਲਬ ਇਦਾਂ ਲੱਗਿਆ ਕਿ ਇੱਕ ਵੀਡੀਓ ਸੀਗੀ, ਵੀਡੀਓ ਇਦਾਂ ਦੀ ਸੀ ਜਿਹੜੀ ਮਤਲਬ ਦੱਸਦੇ ਆ ਕਿ ਬਣਾਈ ਗਈ ਸੀ ਵੀ ਉਹਨੂੰ ਜਿੱਦਾਂ ਜਿਹੜੇ ਇਸਲਾਮਿਕ ਮਿਲੀਟੈਂਟ ਆ, ਉਹਨਾਂ ਨੇ ਉਹਨੂੰ ਫੜ ਲਿਆ ਸੀ। ਅਕਤੂਬਰ ਅਗਸਤ ਦੇ ਵਿੱਚ ਫੜਿਆ ਜਾਂਦਾ ਉੱਥੇ। ਅਕਤੂਬਰ 2012 ਦੇ ਵਿੱਚ ਇਹ ਉੱਥੋਂ ਨਿਕਲ ਗਿਆ ਜੇਲ੍ਹ ਦੇ ਵਿੱਚੋਂ, ਪਰ ਦੁਬਾਰਾ ਫਿਰ ਫੜ ਲਿਆ ਗਿਆ ਜਦੋਂ ਇਹ ਮਤਲਬ ਗਲਤ ਏਰੀਏ ਦੇ ਵਿੱਚ ਜਾ ਕੇ ਬਚਾਅ ਲੱਭਦਾ ਸੀ। ਹੁਣ ਦਹਾਕੇ ਤੋਂ ਜ਼ਿਆਦਾ ਸਮਾਂ ਹੋ ਗਿਆ, ਜਿਹੜੇ ਸੀਰੀਆ ਦੇ ਅਸਾਦ, ਉਹ ਸਾਰਾ ਪੂਰਾ ਉਹਨਾਂ ਦਾ ਰਾਜਸ਼ਾਹੀ ਹੈਗੀ ਆ, ਉਹ ਕਹਿੰਦੇ ਕਿ ਸਾਨੂੰ ਟਾਈਸ ਬਾਰੇ ਕੁਝ ਨਹੀਂ ਪਤਾ ਉਹ ਕੌਣ ਸੀ। ਇੰਟੈਲੀਜੈਂਸ ਤੇ ਗਵਾਹ ਜਿਹੜੇ ਸਾਫ਼ ਤੌਰ ਦੇ ਉੱਤੇ ਦੱਸਦੇ ਆ ਕਿ ਸੀਰੀਆ ਨੇ ਉਹਨੂੰ ਫੜਿਆ। ਪਰਿਵਾਰ ਨੇ ਬਹੁਤ ਲੰਬੀ ਲੜਾਈ ਲੜੀ ਹੈ ਇਸ ਮਾਮਲੇ ਦੇ ਵਿੱਚ। ਉਹਦੇ ਪੇਰੈਂਟ ਨੇ ਡੈਬਰਾ ਤੇ ਮਾਰਕ ਟਾਈਸ, ਉਹਨਾਂ ਨੇ 13 ਸਾਲ ਹੋ ਗਏ ਜਿਹੜੇ ਅਮਰੀਕਨ ਐਡਮਿਨਿਸਟ੍ਰੇਸ਼ਨ ਨੂੰ, ਪਹਿਲਾਂ ਓਬਾਮਾ ਵਾਰੇ, ਫਿਰ ਟਰੰਪ ਵਾਰੀ, ਫਿਰ ਬਾਈਡਨ ਵਾਰੀ ਤੇ ਹੁਣ ਫਿਰ ਟਰੰਪ ਦੀ ਵਾਰੀ ਫੇਰ ਆ ਗਈ ਹੈ। ਸੋ ਚਾਰ ਰਾਸ਼ਟਰਪਤੀਆਂ ਨੂੰ ਉਹ ਅਪੀਲਾਂ ਕਰ ਕਰ ਥੱਕ ਗਏ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਉਹਨੂੰ ਲੱਭ ਕੇ ਘਰ ਲਿਆਂਦਾ ਜਾਵੇ। ਡਿਪਲੋਮੈਟਿਕ ਐਫਰਟ ਇਸ ਪੱਤਰਕਾਰ ਨੂੰ ਅਮਰੀਕਾ ਲਿਆਉਣ ਦੇ ਲਈ ਹੋਏ ਵੀ ਆ। ਜਿਹੜੀਆਂ ਬਹੁਤ ਬਹੁਤ ਸਾਰੀਆਂ ਜਿਹੜੀਆਂ ਗੁਪਤ ਮੀਟਿੰਗਾਂ ਅਮਰੀਕਾ ਤੇ ਸੀਰੀਆ ਦੇ ਵਿਚਕਾਰ ਹੋਈਆਂ ਵੱਖ-ਵੱਖ ਦੇਸ਼ਾਂ ਦੇ ਵਿੱਚ, ਉੱਥੇ ਸੈਂਕਸ਼ਨਸ ਹਟਾਉਣ ਦੀ ਗੱਲ ਵੀ ਕੀਤੀ ਗਈ ਹੈ। ਜਿਹੜੀ ਅਸਾਦ ਸੀਗਾ ਉੱਥੇ ਸੀਰੀਆ ਦਾ, ਉਹਦੀ ਵਾਈਫ ਦੀ ਅਮਰੀਕਾ 'ਚ ਮੈਡੀਕਲ ਕੇਅਰ ਬਾਰੇ ਵੀ ਗੱਲ ਹੋਈ ਹੈ, ਪਰ ਜਿਹੜਾ ਸੀਰੀਆ ਆ, ਉਹਨੇ ਆਸਟਨ ਟਾਈਸ ਦੇ ਜੀਵਨ ਬਾਰੇ ਕੋਈ ਵੀ ਸਬੂਤ ਨਹੀਂ ਦਿੱਤਾ। ਹੁਣ ਜਾਂ ਤਾਂ ਉਹਨਾਂ ਨੂੰ ਪਤਾ ਨਹੀਂ ਹੈ ਜਾਂ ਉਹ ਹੈ ਨਹੀਂਗਾ। 24 ਦੇ ਵਿੱਚ ਸੀਰੀਅਨ ਅਫੀਸ਼ੀਅਲਸ ਇੱਕ ਬੈਸਨ ਅਲ ਹਸਨ ਆ, ਉਹਨੇ ਕਲੇਮ ਕੀਤਾ, ਉਹਨੇ ਇਹ ਦਾਅਵਾ ਕੀਤਾ ਕਿ ਅਸਾਦ ਨੇ ਹੁਕਮ ਦਿੱਤਾ ਸੀ ਟਾਈਸ ਨੂੰ 2013 ਦੇ ਵਿੱਚ ਮਾਰਨ ਦਾ, ਪਰ ਇਹਦੀ ਕੋਈ ਵੈਰੀਫਿਕੇਸ਼ਨ ਨਹੀਂ ਹੋ ਸਕੀ ਜਿਹੜੀ ਗੱਲ ਉਹਨੇ ਕਹੀ ਸੀ। ਸੋ ਦੋਵੇਂ ਜਿਹੜੇ ਅਮਰੀਕਾ ਨੂੰ ਵੀ ਇਸ ਮਾਮਲੇ ਤੇ ਸ਼ੱਕ ਰਿਹਾ। ਹੁਣ ਕੁਝ ਜਿਹੜੇ ਇਹ ਮੰਨਦੇ ਆ ਕਿ ਜਿਹੜਾ ਹੈਜ਼ਬੁੱਲਾ ਆ, ਜਿਹੜਾ ਅਸਾਦ ਦਾ ਸਾਥੀ ਆ, ਉਹਨਾਂ ਨੇ ਟਾਈਸ ਨੂੰ 2013 ਦੇ ਵਿੱਚ ਲੈ ਲਿਆ ਸੀ, ਪਰ ਕਨਫਰਮੇਸ਼ਨ ਇਸ ਗੱਲ ਦੀ ਕੋਈ ਨਹੀਂ ਆ ਕਿ ਦੱਸਦੇ ਇਹ ਆ ਕਿ ਜਿਹੜੀਆਂ ਜਿਹੜੀਆਂ ਉਹ ਕਬਰ ਦੱਸਦੇ ਆ ਜਿੱਥੇ ਉਹ ਸੀਗਾ ਜਾਂ ਉਹਦੇ ਬਾਡੀ ਪਾਰਟਸ ਹੈਗੇ ਆ, ਉਹ ਆਪਸ ਦੇ ਵਿੱਚ ਕਿਤੇ ਵੀ ਮਿਲ ਨਹੀਂ ਰਹੇ। ਹਜੇ ਵੀ ਉਹਦੀ ਕਿਸਮਤ ਬਾਰੇ ਨਿਸ਼ਚਿਤ ਅਨਸਰਟਨਟੀ ਉਦਾਂ ਹੀ ਬਣੀ ਹੈ। ਯੂਐਸ ਇੰਟੈਲੀਜੈਂਸ ਨੇ ਇਹ ਮਤਲਬ ਹੁਣ ਸੋਚਣਾ ਸ਼ੁਰੂ ਕਰ ਦਿੱਤਾ ਜਾਂ ਇਦਾਂ ਕਹਿ ਲਓ ਵੀ ਕਿ ਉਹ ਜੀਂਦਾ ਵੀ ਹੈਗਾ ਜਾਂ ਨਹੀਂ ਹੈਗਾ, ਤੇ ਮੰਨ ਕੇ ਚੱਲ ਰਿਹਾ ਕਿ ਪ੍ਰੋਬੇਬਲੀ ਉਹ ਮਰ ਚੁੱਕਿਆ ਹੈ, ਪਰ ਡੈਫੀਨਿਟ ਪ੍ਰੂਫ ਉਹਦੇ ਘਰਦਿਆਂ ਕੋਲ ਕਿਸੇ ਵੀ ਤਰੀਕੇ ਦਾ ਨਹੀਂ ਹੈ। ਕਈ ਸਾਲਾਂ ਦੀ ਇਸ ਸਾਰੇ ਜਦੋਜਹਿਦ ਤੋਂ ਬਾਅਦ ਕਿਸੇ ਸਬੂਤ ਦੀ ਹੋਂਦ ਤੋਂ ਬਿਨਾਂ ਜਿਹੜੀ ਡੈਬਰਾ ਟਾਈਸ ਆ, ਉਹ ਕਨਵਿੰਸਡ ਆ ਕਿ ਉਹਦਾ ਬੇਟਾ ਜਿਹੜਾ ਜਿਉਂਦਾ ਆ, ਤੇ ਉਹ ਅਮਰੀਕਾ ਦੀ ਸਰਕਾਰ ਦੀ ਆਲੋਚਨਾ ਕਰਦੇ ਆ ਕਿ ਇਹ ਉਹ ਕੁਝ ਨਹੀਂ ਕਰ ਰਿਹਾ ਜੋ ਕੁਝ ਇਹਨਾਂ ਨੂੰ ਕਰਨਾ ਚਾਹੀਦਾ ਸੀ। 13 ਸਾਲਾਂ ਦਾ ਇੱਕ ਅਨਸੋਲਵਡ ਕੇਸ, ਹੁਣ ਤੱਕ ਦੀ ਸਭ ਤੋਂ ਲੰਬੀ ਜਿਹੜੀ ਹੋਸਟੇਜ ਜਾਂ ਮਿਸਿੰਗ ਪਰਸਨ ਕੇਸ ਜਿਹਦੇ ਵਿੱਚ ਕੋਈ ਅਮਰੀਕਾ ਦਾ ਬੰਦਾ ਹੋਵੇ ਤੇ 13 ਸਾਲ ਬਾਹਰ ਗੁੰਮ ਰਹਿ ਗਿਆ ਹੋਵੇ, ਪਹਿਲਾਂ ਵਾਪਰਿਆ ਕਦੇ ਨਹੀਂ। ਦੂਜੀ ਗੱਲ, ਜਿਹੜੀ ਪ੍ਰੈਸ ਦੀ ਆਜ਼ਾਦੀ ਆ, ਉਹਦੀ ਫਰੀਡਮ, ਉਹ ਜਰਨਲਿਸਟ ਸੀਗਾ, ਇੱਕ ਬਹੁਤ ਡੇਂਜਰਸ ਕਨਫਲਿਕਟ ਨੂੰ ਕਵਰ ਕਰਨ ਗਿਆ ਸੀ। ਉਹਦਾ ਕੇਸ ਇਹ ਵੀ ਦੱਸਦਾ ਹੈ ਕਿ ਰਿਪੋਰਟਰ ਨੂੰ ਰਿਸਕ ਕਿੰਨਾ ਹੁੰਦਾ ਆ ਤੇ ਉਹਦੇ ਕਨਸੀਕੁਐਂਸਸ ਜਾਂ ਟਾਰਗੇਟਡ ਕੀ ਹੋ ਸਕਦੇ ਆ। 13 ਸਾਲਾਂ ਬਾਅਦ ਪਬਲਿਕ ਨੂੰ ਇਹ ਵੀ ਯਾਦ ਆ। ਦੂਜਾ, ਇਹ ਡਿਪਲੋਮੈਟਿਕ ਟੈਸਟ ਵੀ ਆ ਜਿਹੜਾ ਇਹ ਦੱਸਦਾ ਆ ਕਿ ਜਿਹੜੀ ਰਾਜਨੀਤੀ ਆ, ਜਿਹੜੀਆਂ ਜੰਗਾਂ ਆ ਤੇ ਜਿਹੜੀ ਡਿਪਲੋਮੈਸੀ ਆ, ਆਪਸ ਦੇ ਵਿੱਚ ਭਿੜਦੀਆਂ ਕਿੱਦਾਂ ਆ। ਬਹੁਤ ਵਾਰੀ ਅਮਰੀਕਾ ਦੇ ਰਾਸ਼ਟਰਪਤੀ ਬਦਲੇ, ਸਾਰਿਆਂ ਨੇ ਕੋਸ਼ਿਸ਼ ਕੀਤੀ, ਸਾਰੇ ਉਹਨੂੰ ਸੁਰੱਖਿਅਤ ਵਾਪਸ ਲਿਆਉਣ ਦੇ ਵਿੱਚ ਨਾਕਾਮਯਾਬ ਹੋਏ, ਜਿਹਦਾ ਮਤਲਬ ਇਹ ਆ ਕਿ ਜੇ ਕੋਈ ਅਮਰੀਕਾ ਦਾ ਬੰਦਾ ਬਾਹਰ ਫੜਿਆ ਜਾਵੇ, ਉਹਨੂੰ ਛਡਾਉਣ ਦੇ ਵਿੱਚ ਵੀ ਅਮਰੀਕਾ ਦੀਆਂ ਜਿਹੜੀਆਂ ਲਿਮਿਟੇਸ਼ਨਸ ਨੇ, ਉਹ ਇਹਨਾਂ ਤੋਂ ਬਾਹਰ ਨਹੀਂ ਜਾ ਸਕਦਾ। ਔਰ ਅਸਾਦ ਦਾ ਜਿਹੜਾ ਇਹ ਸਾਰਾ ਕੁਝ ਹੈਗਾ, ਉਹ 2024 ਦੇ ਵਿੱਚ ਉਲਟਾ ਹੋ ਗਿਆ। ਸੋ ਮਤਲਬ ਨਵੀਂ ਜਾਣਕਾਰੀ ਕੋਈ ਹੈ ਕੋਈ ਨਹੀਂ, ਪਰ ਜਵਾਬ ਹਜੇ ਵੀ ਕੋਈ ਨਹੀਂ ਆ। ਇਹਦੇ ਨਾਲ ਜਿਹੜੀ ਇਹ ਚੁੱਪ ਆ ਉੱਥੇ ਦੀ ਜਾਂ ਉਧਰਲੇ ਪਾਸਿਓਂ ਕਿਸੇ ਗੱਲ ਦਾ ਜਵਾਬ ਨਾ ਆਉਣਾ, ਉਹ ਮਾਪਿਆਂ ਦੇ ਲਈ ਹੋਰ ਵੀ ਵੱਡੀ ਚਿੰਤਾ ਬਣਿਆ ਆ। ਉਹਦੇ ਪੇਰੈਂਟਸ ਲਗਾਤਾਰ ਜਿਹੜੇ ਇਸ ਕੇਸ ਨੂੰ ਪਬਲਿਕ ਵਿਊ ਦੇ ਵਿੱਚ ਰੱਖ ਰਹੇ ਆ, ਅੱਜ ਫੇਰ ਇਹੀ ਰੱਖਿਆ ਤੇ ਇਸੇ ਕਰਕੇ ਵਾਸ਼ਿੰਗਟਨ ਪੋਸਟ ਨੇ ਇੱਕ ਬਹੁਤ ਵੱਡੀ ਸਟੋਰੀ ਇਹਦੇ ਉੱਤੇ ਕੀਤੀ ਹੈ ਕਿ ਅਮਰੀਕਾ ਦੀ ਸਰਕਾਰ ਨੂੰ ਕਿ ਉਹ ਲਗਾਤਾਰ ਇਸ ਚੀਜ਼ ਉਹਨੂੰ, ਜਿਹੜੇ ਉਹਨਾਂ ਦੇ ਬੇਟੇ ਨੂੰ ਸਰਚ ਕਰਨ। ਤੇ ਜਿਹੜਾ ਸਵਾਲ ਆ ਕਿ ਜਿਹੜਾ ਵੱਡਾ ਸਵਾਲ ਆ ਕਿ ਅਮਰੀਕਾ ਇਦਾਂ ਦੇ ਕੇਸਾਂ ਨੂੰ ਹੈਂਡਲ ਕਿੱਦਾਂ ਕਰਦਾ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਆ। ਤੁਸੀਂ ਦੇਖੋ, ਪਹਿਲਾਂ ਬਰਾਕ ਓਬਾਮਾ, ਬਰਾਕ ਓਬਾਮਾ ਤੋਂ ਬਾਅਦ ਟਰੰਪ, ਡੋਨਲਡ ਟਰੰਪ, ਡੋਨਲਡ ਟਰੰਪ ਤੋਂ ਬਾਅਦ ਜੋ ਬਾਈਡਨ, ਜੋ ਬਾਈਡਨ ਤੋਂ ਬਾਅਦ ਹੁਣ ਫੇਰ ਡੋਨਲਡ ਟਰੰਪ, ਤੇ ਅਜੇ ਤੱਕ ਵੀ ਜਿਹੜਾ ਉਹਦਾ ਪਤਾ ਸਤਾ ਆ, ਉਹ ਕੁਛ ਨਹੀਂ ਲੱਗਾ। ਨਾ ਕੋਈ ਪੱਕਾ ਇਹ ਸਬੂਤ ਆ ਕਿ ਉਹਦੀ ਮੌਤ ਹੋ ਗਈ ਆ ਤੇ ਨਾ ਕੋਈ ਪੱਕਾ ਇਹ ਸਬੂਤ ਆ ਕਿ ਉਹ ਅਜੇ ਤੱਕ ਜਿਉਂਦਾ ਆ, ਨਾ ਉੱਥੋਂ ਦੇ ਅਫੀਸ਼ੀਅਲ ਮੰਨਦੇ ਆ। ਔਰ ਇਹ ਵੀ ਹੈ ਕਿ ਅਮਰੀਕਾ ਤੇ ਸੀਰੀਆ ਦੇ ਵਿਚਕਾਰ ਵੱਖ-ਵੱਖ ਥਾਵਾਂ ਦੇ ਉੱਤੇ ਕਈ ਮੀਟਿੰਗਸ ਹੋਈਆਂ, ਮਲਟੀਪਲ ਮੀਟਿੰਗਸ ਹੋਈਆਂ। ਉਹਨਾਂ ਸਾਰਿਆਂ ਦੇ ਵਿੱਚੋਂ ਅਜੇ ਤੱਕ ਜਿਹੜੇ ਨਤੀਜੇ ਆ ਉਹ ਸਾਹਮਣੇ ਨਹੀਂ ਆ ਸਕੇ ਕਿ ਇਸ ਪੱਤਰਕਾਰ ਆਸਟਨ ਟਾਈਸ ਬਾਰੇ ਉਹਦੇ ਮਾਪਿਆਂ ਨੂੰ ਕੁਛ ਨਾ ਕੁਛ ਪਤਾ ਲੱਗ ਸਕੇ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।